ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਬਹੁਤ ਮਹੱਤਵਪੂਰਨ ਟੌਪਿਕ ਦੇ ਉੱਤੇ ਜਸਮੀਤ ਭਾਟੀਆ ਜੀ ਦੇ ਨਾਲ ਅੱਜ ਗੱਲਬਾਤ ਅੱਗੇ ਵਧਾਵਾਂਗੇ। ਸੋ ਮੁਲਕ ਭਾਵੇਂ Canada ਹੋਵੇ, Australia ਹੋਵੇ, ਜਰਮਨੀ ਹੋਵੇ ਜਾਂ ਯੂ ਐਸ ਏ, ਇਹਨਾਂ ਸਾਰੇ ਮੁਲਕਾਂ ਨੇ ਕਿਤੇ ਨਾ ਕਿਤੇ ਹਿਡਨ ਪਾਲਿਸੀਜ਼ ਫਰੇਮ ਕੀਤੀਆਂ ਨੇ ਕਿ ਸਿਰਫ Genuine Students ਨੇ ਜਿਹੜੇ ਹੁਣ ਇੰਡੀਆ ਤੋਂ ਉਹੀ ਸੱਦੇ ਜਾਣਗੇ। ਮਤਲਬ ਇੱਕ ਤਰੀਕੇ ਨਾਲ ਜਿਹੜੇ ਸਟੂਡੈਂਟ ਜੈਨੂਇਨ ਨਹੀਂ, ਜਿਹੜੇ ਅ, ਆਪਣੇ ਫਰਜ਼ੀ ਡਾਕੂਮੈਂਟਸ, ਫਰਜ਼ੀ ਆਈਲਟਸ ਜਾਂ ਫਰਜ਼ੀ ਫੰਡਾਂ ਦੇ ਨਾਲ ਫਾਈਲਾਂ ਅਪਲਾਈ ਕਰਦੇ ਸੀ, ਉਹਨਾਂ ਸਾਰਿਆਂ ਦੇ ਲਈ ਰਸਤੇ ਹੁਣ ਬੰਦ ਹੋਣ ਜਾ ਰਹੇ ਨੇ। ਜਿਹੜੇ Genuine Students ਨੇ, ਉਹਨਾਂ ਨੂੰ ਇਹ ਮੁਲਕ ਹੱਥਾਂ ਤੇ ਚੱਕਣਗੇ ਤੇ ਵੀਜ਼ਾ ਵੀ ਬਹੁਤ ਜਲਦੀ ਮਿਲਿਆ ਕਰੇਗਾ ਔਰ ਫੈਸਿਲਿਟੀਜ਼ ਨੇ, ਜਿਹੜੇ ਬੈਨੀਫਿਟਸ ਨੇ, ਉਹ ਇਹਨਾਂ ਸਾਰੇ ਸਟੂਡੈਂਟਸ ਲਈ ਖੁੱਲਣਗੇ। ਜਸਮੀਤ ਜੀ ਸਾਡੇ ਨਾਲ ਨੇ, ਜਸਮੀਤ ਜੀ ਦੇ ਨਾਲ ਗੱਲ ਅੱਗੇ ਵਧਾਉਂਦੇ ਹਾਂ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ।
ਹੈਲੋ।
ਜਸਮੀਤ ਜੀ, ਕਿਵੇਂ ਵੇਖੀਏ, ਸਾਰੇ ਮੁਲਕ ਉਹਨਾਂ ਦੀ ਹੁਣ ਕੋਸ਼ਿਸ਼ ਇਹ ਹੈ ਕਿ ਸੌ ਪਰਸੈਂਟ Genuine Student ਸਾਡੇ ਕੰਟਰੀ 'ਚ ਐਂਟਰ ਹੋਵੇ। ਸੋ ਇਹ ਵੱਡੇ ਫੈਸਲੇ ਜਿਹੜੇ ਨੇ, Genuine Students ਤੁਸੀਂ ਕਿਹਨਾਂ ਨੂੰ ਮੰਨਦੇ ਹੋ ਤੇ ਇਹ ਖੁਸ਼ੀ ਦੀ ਲਹਿਰ ਕਿਵੇਂ ਹੈ?
ਸੋ ਦੇਖੋ, ਜੇ ਇਹਦੇ ਚ ਕਹੀਏ ਨਾ ਕਿ Genuine ਸਟੂਡੈਂਟ ਦੀ ਸਭ ਤੋਂ ਜ਼ਿਆਦਾ ਸ਼ੁਰੂਆਤ ਕਿਹਨੇ ਕੀਤੀ, ਤਾਂ ਉਹਦੇ ਚ Australia ਹੈਗਾ, ਜਿਹਨੇ G T E introduce ਕੀਤੀ ਸੀ ਅੱਜ ਤੋਂ ਪੰਜ ਸਾਲ ਪਹਿਲਾਂ। ਸੋ ਜੈਨੂਇਨ ਟੈਂਪਰੇਰੀ ਐਂਟਰੈਂਟ ਦੇ ਨਾਮ ਉਹਨਾਂ ਨੇ ਦਿੱਤਾ, ਹੁਣ ਉਹਦਾ ਨਾਮ ਉਹਨਾਂ ਨੇ G S T ਕਰਤਾ। ਸੋ ਸਟੂਡੈਂਟਸ, ਉਹਨਾਂ ਨੇ ਕਿਹਾ ਸੀ ਕਿ ਜਦੋਂ ਸਟੂਡੈਂਟ ਸਾਡੇ ਕੋਲ ਆਏ, ਅਸੀਂ ਪਹਿਲਾਂ University ਦੀ ਰਿਸਪੌਂਸਿਬਿਲਟੀ ਬਣਦੀ ਹੈ, ਜਿਹੜਾ ਵੀ ਉਸ ਸਟੂਡੈਂਟ ਨੂੰ ਐਂਟਰੀ ਦੇ ਰਿਹਾ, ਉਹਨੂੰ ਸੀ ਓ ਈ ਦੇਣ ਤੋਂ ਪਹਿਲਾਂ, ਯਾਨੀ ਕਿ ਕਨਫਰਮੇਸ਼ਨ ਆਫ ਐਨਰੋਲਮੈਂਟ ਦੇਣ ਤੋਂ ਪਹਿਲਾਂ, ਉਹ ਵੈਰੀਫਾਈ ਕਰਨ ਕਿ ਉਹ ਸਟੂਡੈਂਟ ਅਫੋਰਡ ਕਰ ਸਕਦਾ ਹੈ Australia 'ਚ ਪੜ੍ਹਨਾ ਔਰ ਉਹ ਇੱਥੇ ਆ ਕੇ ਆਪਣਾ ਕਾਲਜ 'ਚ ਕੋਰਸ ਖਤਮ ਕਰੇਗਾ। ਸੋ ਇਹ ਸਾਰੀਆਂ ਚੀਜ਼ਾਂ Australia ਤੋਂ ਸਟਾਰਟ ਹੋਈਆਂ ਸੀ, ਵੇਅਰ ਐਜ਼ Canada ਦੀਆਂ ਜਿਹੜੀਆਂ ਪਾਲਿਸੀਜ਼ ਰਹੀਆਂ, ਉਹ ਹਮੇਸ਼ਾ ਹੀ ਬੜੀਆਂ ਰਿਲੈਕਸ ਰਹੀਆਂ। Canada ਨੇ ਇਹਨਾਂ ਚੀਜ਼ਾਂ ਨੂੰ ਜ਼ਿਆਦਾ ਤਵੱਜੋ ਨਹੀਂ ਦਿੱਤਾ। ਔਰ ਜਦੋਂ ਦੇਖਿਆ ਜਾਏ ਕਿ Australia, ਤੁਸੀਂ ਦੇਖਿਆ ਹੀ ਹੋਏਗਾ ਕਿ Australia Time to Time ਸਿਰ ਬਹੁਤ ਸਟ੍ਰਿਕਟਨੈਸ ਲਿਆਂਦਾ ਰਹਿੰਦਾ ਹੈ ਔਰ Time ਟੂ Time ਸਿਰ ਅੱਜ ਦੀ ਡੇਟ 'ਚ ਵੀ Australia ਦਾ ਵੀਜ਼ਾ ਸਕਸੈਸ ਰੇਟ ਉਹਨਾਂ ਬੱਚਿਆਂ ਲਈ ਹੈ ਜਿਹੜੇ ਬੱਚੇ ਉਹਨਾਂ ਨੂੰ ਲੱਗਦਾ ਕਿ ਉੱਥੇ ਆ ਕੇ ਪੜ੍ਹਾਈ ਖਤਮ ਕਰਨਗੇ, ਔਰ ਉਹਨਾਂ ਨੂੰ ਪਤਾ ਹੈ ਕਿ ਨਾਰਥ Indian ਬੱਚੇ ਜਿਹੜੇ ਆ ਕੇ ਬੈਚਲਰ ਡਿਗਰੀ ਨਹੀਂ ਕਰਦੇ ਔਰ ਉੱਥੇ ਆ ਕੇ ਉਹਨਾਂ ਦੇ Rules ਨਾਲ ਹੀ ਖਿਲਵਾੜ ਕਰਦੇ ਨੇ। ਸੋ ਦੇਖਿਆ ਜਾਏ ਤਾਂ ਜਿਹੜੇ ਸਾਡੇ ਸਟੂਡੈਂਟਸ ਉੱਥੇ ਜਾਂਦੇ ਨੇ, ਉਹਨਾਂ ਦਾ ਫੋਕਸ ਮੇਜਰਲੀ ਹੁੰਦਾ ਹੈ ਕਿ ਅਸੀਂ ਪੈਸੇ ਕਮਾਈਏ। ਸੋ ਮੇਰੀ ਸਾਰੇ ਪੇਰੈਂਟਸ ਨੂੰ, ਸਟੂਡੈਂਟਸ ਨੂੰ ਵੀ ਇਹ ਐਡਵਾਈਜ਼ ਹੈ ਕਿ ਇੱਕ ਚਾਹੇ ਤੁਹਾਨੂੰ ਚੰਗੀ ਲੱਗੇ ਜਾਂ ਬੁਰੀ ਲੱਗੇ, ਕਿ ਤੁਸੀਂ ਪੈਸੇ ਸਾਰੀ ਜ਼ਿੰਦਗੀ ਕਮਾਉਣੇ ਆ। ਮਤਲਬ ਕਿ ਹਮੇਸ਼ਾ ਹੀ ਮੈਂ ਇਹ ਗੱਲ ਦੱਸਦਾ ਕਿ ਅਸੀਂ ਪੈਸੇ ਤਾਂ ਸਾਰੀ ਜ਼ਿੰਦਗੀ ਕਮਾਉਣੇ ਆ, ਬਟ ਇਨੀਸ਼ੀਅਲੀ ਅਸੀਂ ਜੇ ਚੰਗੀ ਪੜ੍ਹਾਈ ਕਰ ਲਾਂਗੇ ਤਾਂ ਜਿਹੜੇ ਸਾਰੀ ਜ਼ਿੰਦਗੀ ਕਮਾਉਣੇ ਆ ਪੈਸੇ ਨਾ, ਉਹ ਵਧੀਆ ਤਰੀਕੇ ਆਉਣਗੇ, ਸਾਡੀ PR ਵੀ ਹੋ ਜਾਏਗੀ, ਸਿਟੀਜ਼ਨ ਵੀ ਹੋ ਜਾਏਗੀ। ਬਟ ਜੇ ਅਸੀਂ ਜਲਦੀ ਕਰਾਂਗੇ, ਅਸੀਂ ਪੜ੍ਹਾਈ ਛੱਡ ਕੇ ਪੈਸੇ ਕਮਾ ਲਏ, ਫਿਰ ਆਪਾਂ ਸਾਰੀ ਜ਼ਿੰਦਗੀ ਨਹੀਂ ਕਮਾ ਪਾਵਾਂਗੇ, ਜਾਂ ਤਾਂ ਉਹ ਦੇਸ਼ ਸਾਨੂੰ ਬਾਹਰ ਵਾਪਸ ਭੇਜ ਦੂਗਾ ਇੱਥੇ, ਔਰ ਇੱਥੇ ਆ ਕੇ ਵੀ ਨਹੀਂ ਫਿਰ ਆਪਾਂ ਪੈਸੇ ਕਮਾਵਾਂਗੇ, ਕਿਉਂਕਿ ਆਪਾਂ ਪੜ੍ਹਾਈ ਤਾਂ ਕੀਤੀ ਨਹੀਂ।
ਸੋ ਅਸੀਂ ਸ਼ਾਰਟ ਟਰਮ ਗੋਲਸ ਲੈ ਕੇ ਚੱਲ ਰਹੇ ਹਾਂ। ਮੈਨੂੰ ਲੱਗਦਾ ਨਾਰਥ ਇੰਡੀਅਨਸ ਅਸੀਂ ਬਹੁਤ ਹੀ ਛੋਟਾ ਸੋਚ ਰਹੇ ਹਾਂ ਕਿ ਆਉਣ ਵਾਲੇ ਦੋ ਸਾਲ 'ਚ ਪੈਸੇ ਕਮਾ ਲਈਏ, ਆਉਣ ਵਾਲੇ ਚਾਰ ਸਾਲ 'ਚ ਪੈਸੇ ਕਮਾ ਲਈਏ। ਠੀਕ ਹੈ, ਅਸੀਂ ਇੱਥੋਂ ਪੈਸੇ ਵਿਆਜ 'ਤੇ ਫੜ ਕੇ ਦਿੱਤੇ, ਅਸੀਂ ਉੱਥੇ ਜਾ ਕੇ ਪੈਸੇ ਉਤਾਰਨੇ ਵੀ ਹੈਗੇ ਆ ਔਰ ਸਾਨੂੰ ਲੱਗਦਾ ਕਿ ਅਸੀਂ ਵਿਆਜ ਵੀ ਦੇਣਾ। ਤਾਂ ਮੇਰੇ ਹਿਸਾਬ ਨਾਲ ਜਿਹੜੇ ਬੱਚੇ ਪਹਿਲੀ ਗੱਲ ਤਾਂ ਅਫੋਰਡ ਨਹੀਂ ਕਰ ਸਕਦੇ ਪੜ੍ਹਾਈ, ਉਹ ਇੱਦਾਂ ਦਾ ਡਿਸੀਜਨ ਹੀ ਨਾ ਲੈਣ ਤਾਂ ਕਿ ਉਹਨਾਂ ਨੂੰ ਉੱਥੇ ਜਾ ਕੇ ਔਖਾ ਹੋਣਾ ਪਏ, ਕਿਉਂਕਿ ਬਹੁਤ ਮਹਿੰਗਾਈ ਆ ਅੱਜ ਦੀ ਡੇਟ 'ਚ। ਅਕੋਮੋਡੇਸ਼ਨ ਬਹੁਤ ਮਹਿੰਗੀ ਹੈ ਅੱਜ ਦੀ ਡੇਟ 'ਚ, ਖਾਣਾ ਪੀਣਾ ਬਹੁਤ ਮਹਿੰਗਾ। ਇੰਡੀਆ 'ਚ ਹੀ ਇੰਨਾ ਮਹਿੰਗਾ ਹੋ ਗਿਆ ਤਾਂ ਬਾਹਰ ਦੀ ਕੀ ਗੱਲ ਹੈ। ਸੋ ਬਹੁਤ ਮਹਿੰਗਾ ਹੈ। ਔਰ ਅਸੀਂ ਜਦੋਂ ਉੱਥੇ ਪਹੁੰਚਦੇ ਹਾਂ, ਸਾਨੂੰ ਲੱਗਦਾ ਕਿ ਯਾਰ ਜਿੰਨੇ ਕੁ ਪੈਸੇ ਅਸੀਂ ਇੱਥੇ ਲਾ ਕੇ ਆਏ ਹਾਂ, ਸਾਨੂੰ ਤਾਂ ਪੈਸੇ ਬਹੁਤ ਥੋੜ੍ਹੇ ਆ। ਔਰ ਦੂਜੀ ਚੀਜ਼ ਹੈ, ਜਦੋਂ ਅਸੀਂ ਕੰਮ ਕਰਨਾ ਸ਼ੁਰੂ ਕਰਦੇ ਹਾਂ, ਕੰਮ ਇਮੀਡੀਏਟਲੀ ਉਨਾ ਨਹੀਂ ਮਿਲਦਾ ਜਿੰਨੀ ਸਾਡੀ ਐਕਸਪੈਕਟੇਸ਼ਨ ਹੁੰਦੀ ਹੈ। ਫਿਰ ਅਸੀਂ ਸੋਚਦੇ ਹਾਂ ਕਿ ਅਸੀਂ ਤਾਂ ਗਲਤੀ ਕਰਤੀ। ਸੋ ਨਾਰਮਲੀ Canada 'ਚ ਸਟੂਡੈਂਟਸ ਇਹੀ ਫੀਲ ਲੈ ਕੇ ਬੈਠੇ ਹੋਏ ਆ ਕਿ ਅਸੀਂ ਜਿੰਨੇ ਪੈਸੇ ਲਾ ਕੇ ਆਏ ਸੀ, ਸਾਡੇ ਪੈਸੇ 'ਤੇ ਉਨੀ ਰਿਟਰਨ ਨਹੀਂ ਆ ਰਹੀ। ਸੋ ਸਟੂਡੈਂਟ, ਮੇਰੀ ਇਹ ਜ਼ਰੂਰ ਤੁਹਾਨੂੰ ਮੈਂ ਕਹਿਣਾ ਚਾਹਾਂਗਾ ਕਿ ਅਸੀਂ ਪੜ੍ਹਨ ਆਏ ਸੀ, ਜਿਹੜੇ ਅਸੀਂ ਪੈਸੇ ਲਾਏ ਸੀ ਉਹ ਪੜ੍ਹਨ 'ਤੇ ਲਾਏ, ਪੜ੍ਹਾਈ ਕਰਨ ਆਏ ਸੀ, ਪਰ ਅਸੀਂ ਪੜ੍ਹਾਈ ਦੇ ਮੋਟੋ ਨਾਲ ਉੱਥੇ ਪਹੁੰਚੇ ਨਹੀਂ ਆ। ਸੋ ਅੱਜ ਦੀ ਡੇਟ 'ਚ Canada ਵੀ, Australia ਵੀ, ਜਰਮਨੀ ਵੀ, ਯੂ ਐਸ ਏ ਵੀ, ਸਾਰੇ Genuine Students ਦੀ ਭਾਲ 'ਚ ਹੈ। ਔਰ ਜੇ ਤੁਸੀਂ Genuine ਸਟੂਡੈਂਟ ਨਹੀਂ ਹੈਗੇ ਹੋ ਤਾਂ ਤੁਹਾਨੂੰ ਫਿਊਚਰ ਵਿੱਚ PR ਨਹੀਂ ਮਿਲੇਗੀ, ਤੁਸੀਂ ਸੈਟਲ ਨਹੀਂ ਹੋ ਪਾਓਗੇ, Job ਨਹੀਂ ਮਿਲੇਗੀ। ਔਰ ਜੇ PR ਨਹੀਂ ਮਿਲੇਗੀ, ਮੈਨੂੰ ਲੱਗਦਾ ਕਿ ਜਿਹੜਾ ਰੀਅਲ ਮੋਟੋ ਹੈਗਾ ਸਾਡਾ ਸੈਟਲਮੈਂਟ ਦਾ, ਕਿਉਂਕਿ ਨਾਰਮਲੀ ਜਿੰਨੇ ਵੀ ਬੱਚੇ ਪੰਜਾਬ ਤੋਂ, ਨਾਰਥ ਇੰਡੀਆ ਤੋਂ ਜਾਂ ਇੰਡੀਆ ਤੋਂ ਜਾਣਾ ਚਾਹੁੰਦੇ, ਉਹ ਇਹ ਮੋਟੋ ਲੈ ਕੇ ਜਾਂਦੇ ਕਿ ਅਸੀਂ ਸੈਟਲ ਹੋਈਏ, ਲਾਈਫ ਲੌਂਗ ਉੱਥੇ ਰਹੀਏ ਔਰ ਅਸੀਂ ਪੈਸੇ ਕਮਾਈਏ। ਕਿਉਂਕਿ ਇੰਡੀਆ 'ਚ ਹੈਗਾ ਮਿਨੀਮਮ ਵੇਜ ਰੇਟ ਜਿਹੜਾ ਕਿ ਹੈਗਾ ਅੱਠ ਹਜ਼ਾਰ ਰੁਪਏ ਮਹੀਨਾ, ਔਰ ਜੇ ਮੈਂ ਕੈਲਕੂਲੇਟ ਕਰਾਂ ਕਿ Canada ਦਾ ਜਾਂ ਜਰਮਨੀ ਦਾ ਜਾਂ ਯੂ ਐਸ ਏ ਦਾ ਜਿਹੜਾ ਮਿਨੀਮਮ ਵੇਜ ਰੇਟ ਹੈ, ਜੇ ਤੁਸੀਂ ਦਸ ਘੰਟੇ ਵੀ ਕੰਮ ਕਰਦੇ ਹੋ ਤਾਂ ਹਜ਼ਾਰ ਰੁਪਇਆ ਘੰਟਾ ਮਿਨੀਮਮ, ਮਿਨੀਮਮ ਵੇਜ ਰੇਟ ਹਜ਼ਾਰ ਤੋਂ ਪੰਦਰਾਂ ਸੌ ਰੁਪਏ ਘੰਟਾ। ਸੋ ਦਿਹਾੜੀ ਦਸ ਹਜ਼ਾਰ ਰੁਪਏ ਦੀ ਹੈ। ਸੋ ਜੇ ਪੱਚੀ ਦਿਨ ਕੰਮ ਕੀਤੇ ਤਾਂ ਢਾਈ ਲੱਖ ਰੁਪਈਆ ਤੁਸੀਂ ਮਿਨੀਮਮ ਕਮਾ ਸਕਦੇ ਹੋ। ਮਿਨੀਮਮ ਜਿਹੜਾ ਲੇਬਰਰ ਹੈ ਉਹ ਇੰਨੇ ਪੈਸੇ ਕਮਾਉਂਦਾ ਹੈ। ਜੇ ਤੁਸੀਂ ਇੰਜੀਨੀਅਰ ਬਣ ਜਾਓ ਜਾਂ ਤੁਸੀਂ ਕੋਈ ਚੰਗਾ ਕੰਮ ਕਰ ਲਓ, ਤੁਸੀਂ ਨਰਸ ਬਣ ਜਾਓ, ਤੁਸੀਂ ਡਾਕਟਰ ਬਣ ਜਾਓ ਜਾਂ ਕੋਈ ਬਹੁਤ ਅੱਛਾ ਕੋਰਸ ਕਰ ਲਓ, ਤੁਸੀਂ ਦਸ ਲੱਖ ਰੁਪਈਆ ਮਹੀਨਾ ਵੀ ਕਮਾਉਣਾ ਕੋਈ ਔਖੀ ਗੱਲ ਨਹੀਂ ਹੈ, ਕੋਈ ਵੀ ਔਖੀ ਗੱਲ ਨਹੀਂ ਹੈ ਸੁਰਿੰਦਰ ਜੀ। ਦਸ ਲੱਖ ਰੁਪਈਆ ਇੱਕ ਚੰਗੀ ਐਜੂਕੇਸ਼ਨ ਦੇ ਨਾਲ ਮਹੀਨਾ ਕਮਾਉਣਾ।
ਜੀ
ਪਰ ਸਾਨੂੰ ਜਲਦੀ ਹੁੰਦੀ ਹੈ ਉਹ ਢਾਈ ਲੱਖ ਰੁਪਏ ਦੀ। ਅਸੀਂ ਕਹਿੰਦੇ ਕਿ ਅਸੀਂ ਪਹੁੰਚ ਕੇ ਢਾਈ ਲੱਖ ਕਮਾਉਣਾ ਸ਼ੁਰੂ ਕਰ ਦਈਏ, ਅਸੀਂ ਜਿਹੜਾ ਪਹਿਲਾਂ ਤੀਹ ਪੱਚੀ ਤੀਹ ਲੱਖ ਲਾ ਕੇ ਆਏ ਹਾਂ ਉਹ ਉਤਾਰ ਦਈਏ। ਅਸੀਂ ਇਹ ਨਹੀਂ ਸੋਚਦੇ ਕਿ ਪੜ੍ਹ ਕੇ ਅਸੀਂ ਪੰਜ ਲੱਖ ਮਹੀਨਾ ਵੀ ਕਮਾ ਸਕਦੇ ਹਾਂ ਪੜ੍ਹਾਈ ਤੋਂ ਬਾਅਦ, ਔਰ ਉਹ ਸਾਰੀ ਜ਼ਿੰਦਗੀ ਆਉਣਾ, ਇਹ ਨਹੀਂ ਹੈ ਕਿ ਉਹ ਇੱਕ ਦੋ ਸਾਲ ਆਉਣਾ।
ਜੀ
ਜੇ ਅਸੀਂ PR ਹੋ ਗਏ ਤਾਂ ਸਾਰੀ ਜ਼ਿੰਦਗੀ ਉਹ ਪੰਜ ਲੱਖ ਰੁਪਏ ਮਹੀਨਾ ਆਉਣਾ, ਜਿਹਦੇ ਨਾਲ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਤੁਸੀਂ ਘਰ ਵੀ ਖਰੀਦ ਸਕਦੇ ਹੋ, ਤੁਸੀਂ ਗੱਡੀ ਵੀ ਲੈ ਸਕਦੇ ਹੋ, ਤੁਸੀਂ ਵਧੀਆ ਕੱਪੜੇ ਵੀ ਲੈ ਸਕਦੇ ਹੋ। ਬਟ ਸਾਡਾ ਇੱਕ ਸ਼ਾਰਟ ਟਰਮ ਗੋਲ ਹੁੰਦਾ ਔਰ ਅਸੀਂ ਉਹ ਸ਼ਾਰਟ ਟਰਮ ਗੋਲ ਪਿੱਛੇ ਮੈਨੂੰ ਲੱਗਦਾ ਕਿ ਆਹ ਜਿਹੜੀ Genuine ਸਟੂਡੈਂਟ ਵਾਲੀ ਗੱਲ ਹੈ, ਉਹ ਸਟੂਡੈਂਟਸ Genuine ਸਟੂਡੈਂਟ ਨਹੀਂ, ਅਸੀਂ ਖੋ ਗਵਾ ਦਿੰਦੇ ਹਾਂ। ਔਰ ਅੱਜ ਦੀ ਡੇਟ 'ਚ ਸਾਰੇ ਹੀ ਕੰਟਰੀ ਆਪਣੇ ਇੰਡੀਆ ਨੂੰ ਔਰ ਖਾਸ ਕਰਕੇ ਨਾਰਥ Indian ਸਟੂਡੈਂਟਸ ਨੂੰ ਇੱਕ ਲੋਅਰ ਕੈਟਾਗਰੀ 'ਚ ਦੇਖ ਰਹੇ ਨੇ।
ਗਵਾ ਦਿੰਦੇ।
ਔਰ ਉਹ ਦਿਨ ਦੂਰ ਵੀ ਨਹੀਂ ਜਦੋਂ Canada ਵੀ ਨਾਰਥ Indian ਵਾਲੇ ਬੱਚਿਆਂ ਨੂੰ ਜਿਵੇਂ Australia ਨੇ ਲਾਸਟ ਅਸੈਸਮੈਂਟ 'ਚ ਪਾਇਆ ਹੋਇਆ, Australia ਨਾਰਥ Indian ਵਾਲੇ ਬੱਚੇ ਨੂੰ ਬਹੁਤ ਹੀ ਘੱਟ ਵੀਜ਼ਾ ਦਿੰਦਾ ਔਰ ਕਹਿੰਦਾ ਕਿ ਨਾਰਥ Indian ਬੱਚਿਆਂ ਨੂੰ ਤਾਂ ਮੈਂ ਬਹੁਤ ਜ਼ਿਆਦਾ ਉਹਨਾਂ ਨੇ ਸਟ੍ਰਿਕਟਲੀ ਬਿਹੇਵ ਕਰਦੇ ਆ। ਸੋ ਉੱਦਾਂ Canada ਵੀ ਇੱਦਾਂ ਕਰ ਸਕਦਾ, ਕਿਉਂਕਿ ਜੋ ਸਾਡੇ ਬੱਚੇ ਉੱਥੇ ਕਰ ਰਹੇ ਨੇ ਜਾਂ ਜੋ ਉਹ ਸੋਚਦੇ ਹੈਗੇ ਆ, ਉਹ ਕੀ ਕਹਿੰਦੇ ਆ Canada ਦੇ ਸਿਸਟਮ ਦੇ ਨਾਲ ਅਲਾਈਨ ਨਹੀਂ ਹੈਗਾ। ਸੋ ਸਟੂਡੈਂਟਸ, ਅਸੀਂ ਜੇ ਹੁਣ ਜਾ ਰਹੇ ਹਾਂ, ਮੈਨੂੰ ਲੱਗਦਾ ਕਿ ਜੇ ਚੰਗੇ ਕੋਰਸਿਸ ਲਵਾਂਗੇ, ਕਿਸੇ ਵੀ ਕੰਟਰੀ ਜਾਵਾਂਗੇ ਤਾਂ ਅੱਛੇ ਕੋਰਸਿਸ ਲਵਾਂਗੇ ਤਾਂ ਸੈਟਲਮੈਂਟ ਜ਼ਰੂਰ ਹੋਵੇਗੀ।
ਬਿਲਕੁਲ, ਔਰ Genuine Students ਨੂੰ ਡਿਫਾਈਨ ਕਰੋ, ਕਿਹੜਾ ਮਾਪੇ ਵੀ ਸਮਝਣ ਕਿ ਕੀ ਸਾਡਾ ਬੱਚਾ ਜੈਨੂਇਨ ਹੈ ਕਿ ਨਹੀਂ।
ਤੇ ਜੇ ਕੋਈ Genuine ਸਟੂਡੈਂਟ ਉਹ ਹੁੰਦਾ ਜਿਹਦੇ ਕੋਲ ਆਪਣੀ ਪੜ੍ਹਾਈ ਕਰਨ ਦੇ ਪੈਸੇ ਹੈ। ਦੋ ਸਾਲ ਦੀ ਪੜ੍ਹਾਈ ਦੇ ਜਾ ਰਹੇ ਹੋ, ਤੁਹਾਡੇ ਕੋਲ Canada ਤਾਂ ਇੱਕੋ ਸਾਲ ਦੇ ਮੰਗਦਾ, Australia ਤਾਂ ਆਉਣ ਵਾਲੇ ਸਾਲਾਂ ਦੇ ਵੀ ਚੈੱਕ ਕਰਦਾ, ਨਿਊਜ਼ੀਲੈਂਡ ਪੂਰੀ Study ਦੇ ਚੈੱਕ ਕਰਦਾ। ਸੋ Genuine ਸਟੂਡੈਂਟ ਉਹ ਹੈ ਕਿ ਜਿਹੜਾ ਆਪਣੀ ਪੜ੍ਹਾਈ ਅਫੋਰਡ ਕਰ ਸਕਦਾ, ਆਪਣਾ ਰਹਿਣਾ ਖਾਣਾ ਅਫੋਰਡ ਕਰ ਸਕਦਾ ਔਰ ਜਿਹਦਾ ਮੋਟੋ ਉਹ ਹੈ ਕਿ ਉੱਥੇ ਆ ਕੇ ਉਹ ਕੋਰਸ ਖਤਮ ਕਰੇ।
ਬਿਲਕੁਲ ਠੀਕ ਹੈ। ਸੋ ਜਿਹੜੇ ਬ੍ਰਿਲੀਅੰਟ ਸਟੂਡੈਂਟਸ ਨੇ, ਜਿਨ੍ਹਾਂ ਜਿਨ੍ਹਾਂ ਦੇ ਐਜੂਕੇਸ਼ਨ 'ਚ ਅੱਛੇ ਸਕੋਰ ਨੇ, ਆਈਲਟਸ ਅੱਛਾ ਹੈ, ਉਹਨਾਂ ਦੇ ਲਈ ਫਿਊਚਰ ਬਾਹਰ ਬ੍ਰਾਈਟ ਹੈ ਅਗਰ ਉਹ ਆਪਣੇ ਫਾਈਨਾਂਸ ਨੂੰ ਮੈਨੇਜ ਕਰਨ।
ਬ੍ਰਿਲੀਅੰਟ ਵੀ ਨਹੀਂ ਸਰ, ਮੈਂ ਇੱਕ ਐਗਜ਼ਾਮਪਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ ਕਿ ਅਸੀਂ ਜੇ ਸੱਤਰ ਪਰਸੈਂਟ ਤੋਂ ਉੱਤੇ ਵਾਲਾ ਬੱਚਾ ਨਾ, ਮੈਂ ਉਹਨੂੰ ਕਹਾਂਗਾ ਕਿ ਉਹ ਅੱਛਾ ਹੈ ਬੱਚਾ।
ਜੀ।
ਸੱਤਰ ਪਰਸੈਂਟ ਤੋਂ ਉੱਤੇ ਵਾਲਾ ਬੱਚਾ ਅਬਵ ਐਵਰੇਜ ਹੈ, ਚੰਗਾ ਬੱਚਾ ਹੈ। ਔਰ ਜੇ ਤੁਸੀਂ Canada, Australia, U S, U K ਹੋਵੋਗੇ ਤਾਂ ਤੁਸੀਂ ਇੱਕ ਬ੍ਰਾਈਟ ਚਾਈਲਡ ਹੋ, because ਤੁਸੀਂ ਸੱਤਰ ਪਰਸੈਂਟ ਤੋਂ ਉੱਤੇ ਹੋ। ਬਟ ਇੰਡੀਆ ਵਰਗੇ ਕੰਟਰੀ 'ਚ ਜੇ ਤੁਸੀਂ ਪਚਾਨਵੇਂ ਪਰਸੈਂਟ ਤੋਂ ਉੱਤੇ ਹੋ ਤਾਂ ਤੁਹਾਨੂੰ ਬ੍ਰਾਈਟ ਮੰਨਿਆ ਜਾਂਦਾ, because ਜਿੰਨੇ ਵੀ ਐਤਕੀ ਪਲੱਸ ਟੂ ਪਾਸ ਬੱਚੇ ਹੋਏ ਆ, ਬੀ ਕਾਮ, ਬੀ ਬੀ ਏ 'ਚ ਐਡਮਿਸ਼ਨ ਦੇ ਕੱਟ ਆਫ ਪਚਾਨਵੇਂ ਪਰਸੈਂਟ ਗਈ ਹੈ। ਦਿੱਲੀ ਵਿੱਚ ਸਤਾਨਵੇਂ ਪਰਸੈਂਟ ਗਈ ਹੈ ਔਰ ਪੰਜਾਬ ਆਪਣੇ ਚੰਡੀਗੜ੍ਹ ਵਿੱਚ ਪਚਾਨਵੇਂ ਪਰਸੈਂਟ ਕੱਟ ਆਫ ਗਈ ਹੈ ਔਰ ਸਰਕਾਰੀ ਕਾਲਜਾਂ 'ਚ ਮੈਨੂੰ ਲੱਗਦਾ ਸਾਰੇ ਕਿਤੇ ਹੀ ਨੱਬੇ ਪਰਸੈਂਟ ਤੋਂ ਉੱਤੇ ਕੱਟ ਆਫ ਗਈ ਹੈ। ਤਾਂ ਜੇ ਇੰਡੀਆ 'ਚ ਤੁਸੀਂ ਬ੍ਰਿਲੀਅੰਟ ਦਾ ਮਤਲਬ ਹੈਗਾ ਨੱਬੇ ਪਰਸੈਂਟ ਤੋਂ ਉੱਤੇ ਵਾਲਾ ਬੱਚਾ, ਔਰ ਜੇ ਤੁਸੀਂ ਬਾਹਰ ਜਾਂਦੇ ਹੋ ਤਾਂ ਸੱਤਰ ਪਰਸੈਂਟ ਤੋਂ ਉੱਤੇ ਵਾਲਾ ਬੱਚਾ ਵੀ ਬ੍ਰਿਲੀਅੰਟ ਹੈ।
So thank you so much Jasmeet ji. Screen ਤੇ ਨੰਬਰ ਹੈ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ। ਸਾਰੇ ਵਿਦਿਆਰਥੀ ਇਸ ਨੰਬਰ ਤੇ WhatsApp ਵੀ ਕਰ ਸਕਦੇ ਨੇ, ਕਾਲ ਵੀ ਕਰ ਸਕਦੇ ਨੇ।